ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਈ ਜੀ। ਬਾਈ ਜੀ, ਵੈਸੇ ਤਾਂ ਤੁਸੀਂ ਦੇਖਿਆ ਹੋਣਾ ਅੱਜ ਕੱਲ੍ਹ ਲੋਕ ਰਾਹ ਵੱਢਦੇ ਨੇ ਜਾਂ ਵੱਟਾਂ ਵੱਢਦੇ ਨੇ, ਪਰ ਤੁਸੀਂ ਦੇਖ ਲਓ ਵੀ ਆ ਪਹਿਲੀ ਵਾਰ ਆ ਬਾਈ ਰਾਹ ਬਣਾ ਰਹੇ ਨੇ ਆਪਦੀ ਜ਼ਮੀਨ ਦੇ ਵਿੱਚ ਮਿੱਟੀ ਪਾ ਕੇ।
ਸੇਵਾ ਕਰ ਰਹੇ ਨੇ।
ਹਾਂ, ਸੇਵਾ ਚੱਲਦੀ ਪਈ ਆ, ਕਿਉਂਕਿ ਇੱਥੇ ਲੰਘਣਾ ਔਖਾ ਸੀ। ਆਹ ਦੇਖ ਲਓ, ਰਾਹ ਥੋੜ੍ਹਾ ਥੋੜ੍ਹਾ ਬਚਿਆ ਸੀਗਾ।
ਸੜਕ ਵੱਢੀ ਹੁੰਦੀ, ਕੋਈ ਨਾ ਕੋਈ ਹਾਦਸਾ ਹੋ ਜਾਂਦਾ ਹੈ।
ਹਾਂਜੀ, ਹਾਂਜੀ।
ਹਾਂ, ਉਹ ਉਸੇ ਕਰਕੇ ਹੁੰਦਾ ਵੀ ਸਾਈਡ ਨਹੀਂ ਹੁੰਦੀ ਗੀ, ਇਸੇ ਕਰਕੇ ਮਿੱਟੀ ਲਾ ਰਹੇ। ਆਮ ਰਾਹ ਵੱਢ ਵੱਢ ਕੇ ਲਾਈ ਦੇ।
ਪੂਰੀ ਸੇਵਾ ਚੱਲਦੀ ਪਈ ਆ ਉੱਥੇ। ਚਾਰ ਪੰਜ ਟਰੈਕਟਰ ਹੈਗੇ ਨੇ, ਅਸੀਂ ਲਾਈ ਆ ਤੇ ਲਿਆ ਲਿਆ ਕੇ ਪਹਿਲਾਂ, ਕਿਉਂਕਿ ਤੁਸੀਂ ਦੇਖ ਲਓ ਵੀ ਇੰਨੇ ਇੰਨੇ ਰਾਹ ਹੀ ਸੀਗਾ ਤੇ ਹੁਣ ਇਹਦੇ ਨਾਲ ਮਿੱਟੀ ਲਾ ਲਾ ਕੇ ਇਹਨੂੰ ਆਪਾਂ ਚੌੜਾ ਕਰਦੇ ਪਏ ਆ ਬਈ। ਕਿਉਂਕਿ ਰਾਹ ਹੀ ਬਹੁਤ ਥੋੜ੍ਹਾ ਗਾ। ਇਹਨਾਂ ਨੇ ਵੀ ਪਾਉਣੀ ਆ ਬਈ। ਆ ਆਪਾਂ ਬਈ ਇੱਥੋਂ ਆਪਣੀ ਆ ਨਾ, ਇੱਥੋਂ ਆਪਾਂ ਪਾਉਣ ਲੱਗੇ ਆ ਤੇ ਇਹਦੇ ਨਾਲ ਨਾਲ ਸਾਰੇ ਪਾ ਦੇਣੇ। ਸਿਆਣੇ ਕਹਿੰਦੇ ਆ ਵੀ ਕੰਮ ਏਦਾਂ ਦਾ ਕਰੋ ਵੀ ਜੇ ਚਾਰ ਲੋਕ ਤੁਹਾਡੀ ਰੀਸ ਵੀ ਕਰਨ ਤੇ ਅੱਗੇ ਉਹਦਾ ਫਾਇਦਾ ਹੋਵੇ, ਨੁਕਸਾਨ ਨਾ ਹੋਵੇ। ਏਦਾਂ ਦਾ ਕੰਮ ਕਰੋ ਵੀ ਲੋਕ ਤੁਹਾਡੀ ਰਾਹ 'ਚ ਜਾਂਦੇ ਤਾਰੀਫ ਕਰਨ, ਗਾਲਾਂ ਨਾ ਕੱਢਣ। ਤੇ ਬਾਈ, ਜੇ ਚੰਗਾ ਕੰਮ ਕਰਾਂਗੇ ਤਾਂ ਆਪਾਂ ਨੂੰ ਚੰਗੇ ਨਤੀਜੇ ਮਿਲਣਗੇ। ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ, ਤੇ ਕਰ ਬੁਰਾ ਹੋ ਬੁਰਾ, ਅੰਤ ਬੁਰੇ ਦਾ ਬੁਰਾ। ਇਸ ਕਰਕੇ ਬਾਈ ਜੀ, ਤੁਸੀਂ ਦੇਖ ਲਓ ਵੀ ਰਾਹ ਵੱਢਣ ਦੇ ਨਾਲ ਜਾਂ ਕਿਸੇ ਦੀ ਵੱਟ ਵੱਢਣ ਦੇ ਨਾਲ ਕਿੰਨਾ ਕੁ ਫਰਕ ਪੈ ਜੂ? ਦਿਲ ਸਮਝਾਉਣਾ ਬਾਈ ਜੀ, ਦਿਲ ਸਮਝਾਉਣ। ਰਾਹ ਵੱਢ ਕੇ ਬਾਈ ਤੁਸੀਂ ਦਿਲ ਨੂੰ ਧਰਵਾਸਾ ਦੇ ਸਕਦੇ ਆ, ਦਿਲ ਨੂੰ ਤਸੱਲੀ ਦੇ ਸਕਦੇ ਹੋ ਆਪਦੇ। ਪਰ ਜੇ ਤੁਸੀਂ ਚਾਹੋ ਵੀ ਤੁਸੀਂ ਕੋਠੀਆਂ ਕਾਰਾਂ ਪਾ ਲਓਗੇ, ਉਹ ਨਹੀਂ ਹੋ ਸਕਦਾ ਬਈ। ਰਾਹ ਵੱਢਣ ਨਾਲ ਕਿੰਨਾ ਕੁ ਫਰਕ ਪੈਂਦਾ? ਇਹ ਆ ਵੀ ਤੁਹਾਡੇ ਦਿਲ ਨੂੰ ਤਸੱਲੀ ਹੋਊਗੀ ਵੀ ਮੈਂ ਇੱਕ ਰਾਹ ਵੱਢ ਲਿਆ ਤੇ ਖਣੀ ਮੈਂ ਕੀ ਕੁਛ ਕਰ ਦੂੰਗਾ। ਜੇ ਤੁਹਾਨੂੰ ਜ਼ਮੀਨ ਦੇ ਨਾਲ ਜਿੰਨੀ ਕੁ ਪਰਮਾਤਮਾ ਨੇ ਆਪ ਨੂੰ ਦਿੱਤੀ ਹੈ ਜ਼ਮੀਨ ਤੁਹਾਨੂੰ, ਹਨਾ, ਜੇ ਉਹਦੇ ਨਾਲ ਨਹੀਂ ਫਰਕ ਪੈਂਦਾ, ਫਿਰ ਰਾਹ ਨਾਲ ਵੀ ਨਹੀਂ ਫਰਕ ਪੈਣਾ। ਜੇ ਤੁਹਾਡਾ ਓਨੀ ਜ਼ਮੀਨ ਦੇ ਨਾਲ ਗੁਜ਼ਾਰਾ ਨਹੀਂ ਹੁੰਦਾ, ਫਿਰ ਰਾਹ ਵਾਲੀ ਜ਼ਮੀਨ ਦੇ ਨਾਲ ਵੀ ਗੁਜ਼ਾਰਾ ਨਹੀਂ ਹੋਣਾ। ਇਹ ਤਾਂ ਦਿਲ ਸਮਝਾਉਣਾ। ਬਾਕੀ ਜੇ ਤੁਸੀਂ ਸਾਂਝੀ ਚੀਜ਼ ਜਾਂ ਕੋਈ ਮਤਲਬ ਰਾਹ ਵੱਢੋਗੇ ਤਾਂ ਪਰਮਾਤਮਾ ਜੇ ਤੁਹਾਨੂੰ 200-400, 1000, 1200 ਦਾ ਪੈਸੇ ਵੀ ਮਿਲਦੇ ਨੇ, ਹਨਾ, ਪ੍ਰੋਫਿਟ ਵੀ ਹੁੰਦਾ, ਤੇ ਉਹ ਪਰਮਾਤਮਾ ਇੱਦਾਂ ਹੀ ਕੱਢ ਦਿੰਦਾ ਤੁਹਾਡੀ ਜੇਬ ਦੇ ਵਿੱਚੋਂ। ਬਾਕੀ ਬਈ ਪਰ ਤੁਹਾਡੇ ਰਾਹ ਵੱਢਣ ਦੇ ਨਾਲ ਜੋ ਨੁਕਸਾਨ ਹੁੰਦਾ, ਕਿਤੇ ਕੋਈ ਗੱਡੀ ਮੁੱਧੀ ਹੋ ਜਾਂਦੀ ਆ, ਕਿਸੇ ਦਾ ਪੁੱਤ ਮਾਰਿਆ ਜਾਂਦਾ, ਕਿਸੇ ਦਾ ਪਿਓ ਮਾਰਿਆ ਜਾਂਦਾ, ਜਾਂ ਕੋਈ ਸਾਰੀ ਉਮਰ ਲਈ ਬੈੱਡ 'ਤੇ ਪੈ ਜਾਂਦਾ, ਤੇ ਉਹਦਾ ਪਾਪ ਤੁਹਾਨੂੰ ਮਿਲੂਗਾ ਹੀ ਮਿਲੂਗਾ, ਉਹ ਤੁਹਾਡੀ ਸਾਰੀ ਜ਼ਿੰਦਗੀ ਨਹੀਂ ਖਹਿੜਾ ਛੱਡ ਸਕਦਾ। ਕਿਵੇਂ ਆ, ਕਿਰਾਇਆ ਲਾਉਣਾ ਇਹਦੇ ਹੁਣ? ਕਿਉਂਕਿ ਬਈ ਜੇ ਇੱਕ ਬੰਦਾ ਪਹਿਲ ਕਰਦਾ ਤਾਂ ਉਹਦੀ ਰੀਸ ਨਾਲ ਬੰਦੇ ਸਾਰੇ ਕਰਨ ਲੱਗ ਪੈਂਦੇ ਆ। ਇਸ ਕਰਕੇ ਚੰਗਾ ਕੰਮ ਆਪਾਂ ਨੂੰ ਪਹਿਲ ਦੇ ਆਧਾਰ 'ਤੇ ਕਰਨਾ ਚਾਹੀਦਾ, ਤੇ ਜੇ ਆਪਾਂ ਚੰਗਾ ਕੰਮ ਕਰਾਂਗੇ ਤੇ ਚੰਗਾ ਕੰਮ ਆਪਾਂ ਨੂੰ ਦੇਖ ਕੇ ਕੋਈ ਰੀਸ ਵੀ ਕਰਦਾ ਆਪਣੀ, ਤਾਂ ਬਹੁਤ ਵਧੀਆ ਚੀਜ਼ ਆ। ਇੱਦਾਂ ਹੀ ਚੰਗੀਆਂ ਵੀਡੀਓ ਸ਼ੇਅਰ ਵੀ ਕਰਨੀਆਂ ਚਾਹੀਦੀਆਂ ਤੇ ਚੰਗਾ ਕੰਮ ਸਲਾਹੁਣਾ ਵੀ ਚਾਹੀਦਾ।
ਕਿਉਂਕਿ ਉੱਚਾ ਬਹੁਤ ਸੀਗਾ ਯਾਰ, ਤੇ ਜਦੋਂ ਕੋਈ ਸਾਈਡ ਸੂਡ ਦਿੰਦਾ ਸੀ ਤਾਂ ਔਖਾ ਹੋ ਜਾਂਦਾ ਸੀਗਾ। ਤਾਂ ਆਪਾਂ ਹੋਰ ਇਹਦੇ ਤੇ ਚੜ੍ਹਾ ਕੇ ਲਾ ਦਾਂਗੇ ਆਪਣੇ ਆਪਣੇ ਮੱਥੇ ਗਾਂਹ ਤੀਕਰ, ਕਿੱਥੋਂ ਤੱਕ ਆਪਣਾ। ਹੋਰ ਚਾਚਾ?
ਵਧੀਆ, ਵਧੀਆ, Garrie Dee।
ਆ ਲੋਕੀ ਤਾਂ ਵੱਟਾਂ ਸੜਕਾਂ ਵੱਢੀ ਜਾਂਦੇ ਆ ਤੇ ਤੂੰ ਨਾਲ ਮਿੱਟੀ
ਉਹ ਰਾਹ ਦਾ ਤਾਂ ਪੁੰਨ ਹੀ ਹੁੰਦਾ, ਰਾਹ ਛੱਡੇਗਾ ਤਾਂ ਤੇਰਾ ਫਾਇਦਾ ਹੀ ਆ।
ਇਹ ਤਾਂ ਹੈ।
ਹੈਂ?
ਇਹ ਤਾਂ ਹੈ, ਵਧੀਆ ਗੱਲ ਆ, ਸਾਰਿਆਂ ਨੂੰ ਲਾਉਣੀ ਚਾਹੀਦੀ ਆ ਨਾ।
ਬਹੁਤ, ਬਹੁਤ।
ਬਹੁਤ ਵਧੀਆ ਕਰੀ ਜਾਂਦੇ।
ਧੰਨਵਾਦ ਆ, ਤੈਨੂੰ ਵੇਖ ਕੇ ਕੋਈ ਹੋਰ ਵੀ ਬਣਾਊਗਾ।
ਜੜ੍ਹਾਂ ਹੀ ਆਉਂਦੀਆਂ ਯਾਰ, ਹਨਾ? ਆ ਚੱਕੀ, ਜੜ੍ਹਾਂ ਚੱਕੀ, ਕੱਢ ਦੇ ਬਾਹਰ।
ਅਸੀਂ ਬਾਹਰ 15,000 ਲਾ ਕੇ ਪਹੀ ਪੂਰੀ ਕਰਾਈ। 15,000 ਲਾ ਕੇ ਪਹੀ ਪੂਰੀ ਕਰਾਈ ਸੀ, ਕਿਸੇ ਨੇ ਭੈਣੀ ਜਾਈ ਕੁੱਤੀ ਨਹੀਂ ਦਿੱਤੀ।
ਇਹ ਤਾਂ ਹੈ। ਤਾਂ ਹੀ ਹੈ ਨਾ ਵੀ ਭਲਾ ਕਰਨਾ ਚਾਹੀਦਾ। ਬਹੁਤ ਵਧੀਆ ਕਰਦੇ ਹੋ ਤੁਸੀਂ।
ਹਾਂ, ਪਰ ਆਪਾਂ ਉਧਰ ਵੀ ਪਹੀ ਪੂਰੀ ਕਰਾਈ ਸੀ, ਪੂਰੀ ਤਿੰਨ ਕਰਮ ਦੀ। ਉਹ ਕਈਆਂ ਨੇ ਜਿਹੜੇ ਆਪਦੇ ਆਪ ਨੂੰ ਗੁਰੂ ਘਰ ਨੂੰ ਜ਼ਿਆਦਾ ਮੰਨਣ ਵਾਲੇ, ਉਹਨਾਂ ਨੇ ਛੱਡੀ ਨਹੀਂ ਗੀ।
ਇਹ ਤਾਂ ਹੈ, ਚਲੋ ਕਰ ਭਲਾ ਹੋ ਭਲਾ।
ਹਾਂ।
ਜਿਹੜੇ ਬੁਰਾ ਕਰਦੇ ਆ ਫਿਰ ਬੁਰਾ ਹੋਊ। ਬਹੁਤ ਵਧੀਆ ਚਾਚਾ।
ਰਾਹ ਦਾ ਤਾਂ ਪੁੰਨ ਆ ਯਾਰ।
ਹੋਰ?
ਹੋਰ ਠੀਕ ਆ ਨਾ?
ਵਧੀਆ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਆਵਾਜਾਈ ਬਹੁਤ ਆ ਬਾਈ, ਤੇ ਬੜੀ ਟ੍ਰੈਫਿਕ ਚੱਲਦੀ ਆ, ਹਨਾ। ਤੇ ਕਦੋਂ ਕਿਸੇ ਨੇ ਰਾਹ ਦੇਣਾ ਹੁੰਦਾ ਕਿਸੇ ਨੂੰ, ਉਦੋਂ ਥਾਂ ਨਹੀਂ ਹੁੰਦਾ ਤੇ ਔਖਾ ਹੋ ਜਾਂਦਾ ਗਾ। ਤੇ ਤਾਂ ਕਰਕੇ ਹਨਾ, ਇਹਦੇ ਨਾਲ ਇੰਨਾ ਕੁ ਤਾਂ ਰਾਹ ਹੋਵੇ ਵੀ ਜਿਹੜੀਆਂ ਦੋ ਗੱਡੀਆਂ ਆਰਾਮ ਨਾਲ ਕ੍ਰੋਸਿੰਗ ਕਰ ਸਕਣ। ਨਹੀਂ ਤਾਂ ਜਦੋਂ ਆਪਾਂ ਵੀ ਤੁਰੇ ਫਿਰਦੇ ਆ ਨਾ, ਜਾਂਦੇ ਆਉਂਦੇ ਆ, ਰਾਹ ਨਹੀਂ ਹੁੰਦਾ ਤੇ ਬੜਾ ਔਖਾ ਹੁੰਦਾ, ਪੂਰਾ ਰਿਸਕ ਹੁੰਦਾ ਹਨਾ, ਵੀ ਕੋਈ ਗੱਡੀ ਨਾ ਮੁੱਧੀ ਵੱਜ ਜੇ ਜਾਂ ਕੋਈ ਹੋਰ ਹਨਾ। ਤੇ ਇਸ ਕਰਕੇ ਇੰਨਾ ਕੁ ਤਾਂ ਰਾਹ ਹੋਵੇ ਨਾ ਨਾਲ ਵੀ ਦੋ ਗੱਡੀਆਂ ਦੀ ਕ੍ਰੋਸਿੰਗ ਹੋ ਸਕੇ।
ਇੱਕ ਬਾਈ ਜੀ ਮਿੱਟੀ ਨਾ ਲਾਉਣ ਦਾ ਸਭ ਤੋਂ ਵੱਡਾ ਨੁਕਸਾਨ ਹੁੰਦਾ ਵੀ ਸੜਕ ਬੜੀ ਟੁੱਟਦੀ ਆ। ਜਦੋਂ ਵੀ ਆਪਾਂ ਮਿੱਟੀ ਨਹੀਂ ਲਾਉਂਦੇ ਜਾਂ ਕਿਸੇ ਪਾਣੀ ਮੀਂਹ ਦੇ ਕਾਰਨ ਮਿੱਟੀ ਉੱਥੋਂ ਮਤਲਬ ਨਿਕਲ ਜਾਂਦੀ ਆ, ਉਸ ਤੋਂ ਬਾਅਦ ਬਈ ਸੜਕ ਟੁੱਟਣੀ ਸ਼ੁਰੂ ਹੋ ਜਾਂਦੀ ਆ, ਹਨਾ। ਤੇ ਕਈ ਆਪਾਂ ਥਾਂ ਜਾਂਦੇ ਹਾਂ ਸੜਕਾਂ ਤੇ, ਰਾਹਾਂ ਤੇ ਵੱਡੇ ਵੱਡੀਆਂ ਖਾਰਾਂ ਪਈਆਂ ਹੁੰਦੀਆਂ ਤੇ ਉੱਥੇ ਲੋਕ ਕਈ ਮਿੱਟੀ ਵੀ ਪਾ ਦਿੰਦੇ ਆ, ਹਨਾ, ਤੇ ਕਈ ਨਹੀਂ ਪਾਉਂਦੇ, ਤਾਂ ਸੋਚ ਆ ਆਪਦੀ ਲੋਕਾਂ ਦੀ, ਹਨਾ। ਤੇ ਜਿਹੜੇ ਤਾਂ ਮਿੱਟੀ ਪਾ ਦਿੰਦੇ ਆ ਉਹ ਤਾਂ ਸੜਕ ਬਚ ਜਾਂਦੀ ਆ, ਨਹੀਂ ਤਾਂ ਇੱਥੋਂ ਮਿੱਟੀ ਨਿਕਲ ਨਿਕਲ ਕੇ ਸੜਕ ਸਾਰੀ ਟੁੱਟ ਜਾਂਦੀ ਆ। ਨਿਕਲਣਾ ਤਾਂ ਉੱਥੋਂ ਆਪਾਂ ਹੀ ਆ ਲੰਘਣਾ, ਤੇ ਉੱਥੇ ਜੇ ਬਈ ਉੱਥੋਂ ਲਿਆਉਣੇ ਆ। ਤੇ ਤੁਸੀਂ ਜ਼ੂਮ ਦੇਖੋ ਬਈ ਕੈਮਰੇ ਦਾ, ਕਿੱਥੇ ਖੜਾ ਮੈਂ ਤੇ ਕਿੱਥੋਂ ਤੱਕ, ਹਨਾ, ਕਲੀਅਰ ਆਉਂਦਾ ਗਾ, ਦਿਖਦਾ ਗਾ ਆਪਾਂ ਨੂੰ। ਤੇ ਵੀ ਇੰਨੀ ਵਾਟ ਆ, ਇੱਥੋਂ ਆਪਾਂ ਮਿੱਟੀ ਲਿਆ ਕੇ ਪਾਉਂਦੇ ਆ, ਹਨਾ। ਤੇ ਆਪਾਂ ਆਪਦੀ, ਹਨਾ, ਜ਼ਮੀਨ 'ਚ ਲਾਇਆ, ਉੱਥੋਂ ਲਿਆ ਕੇ ਤੇ ਆਪਾਂ ਇੱਥੇ ਪਾਈ ਜਾਂਦੇ ਆ ਆਪਦੇ ਤੇ। ਤੇ ਕਾਫੀ ਪੁਰਾਣੀ ਮਿੱਟੀ ਪਈ ਸੀ, ਹਨਾ, ਤਾਂ ਹੀ ਇੰਨੀਆਂ ਜੜੀਆਂ ਬੂਟੀਆਂ ਨਿਕਲਦੀਆਂ ਵਿੱਚੋਂ। ਤੇ ਇੱਥੋਂ ਵਿੱਚ ਦੀ ਲਿਆ ਕੇ ਆਪਾਂ ਪਾਈ ਜਾਂਦੇ ਹਾਂ, ਆਪਾਂ ਨੂੰ ਕੋਈ ਫਰਕ ਨਹੀਂ ਪੈਣਾ। ਇੱਕ ਦਿਨ ਲੱਗੂ ਵੱਧ ਤੋਂ ਵੱਧ, ਡੇਢ ਦਿਨ ਲੱਗ ਜੂ, ਕਿੰਨਾ ਕੁ ਫਰਕ ਪੈਂਦਾ। ਤੇ ਪਰ ਇਹਦੇ ਨਾਲ ਭਲਾ ਕਿੰਨਾ ਗਾ, ਇਹ ਸੋਚਣਾ ਪੈਣਾ। ਤੇ ਤੁਸੀਂ ਜ਼ੂਮ ਦੇਖੋ ਕਿੱਥੇ ਸੀ ਨਾ JCB ਲਾਈ ਤੇ ਕਿੱਥੋਂ ਤੱਕ। ਤੇ ਇਹ ਮੁੜ ਕੇ ਕਹੀਆਂ ਨਾਲ ਆਪਾਂ ਇਹ ਸਾਈਡ ਤੇ ਲਾ ਕੇ ਤੇ ਕਿਰਾਏ ਨਾਲ ਕਰਕੇ ਮੁੜ ਕੇ ਕਹੀਆਂ ਨਾਲ ਕਰਦੇ। ਬਹੁਤ ਵਧੀਆ ਬਈ, ਇਹ ਹਰੇਕ ਬੰਦੇ ਨੂੰ ਇਹ ਕੰਮ ਕਰਨਾ ਚਾਹੀਦਾ ਜਿਹੜਾ ਕਰ ਸਕਦਾ ਗਾ। ਕਰ ਤਾਂ ਆਪਾਂ ਸਾਰੇ ਹੀ ਸਕਦੇ ਹਾਂ, ਕਰਨਾ ਚਾਹੀਦਾ, ਕਿਉਂਕਿ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ।
ਪਾਸੇ ਦੇ ਹੋਣਗੇ।
ਆਹ ਕੈਮਰੇ ਦਾ ਜ਼ੂਮ ਦੇਖੋ ਬਈ, ਮੈਂ ਤੁਹਾਨੂੰ ਦਿਖਾਉਣਾ ਕੈਮਰਾ ਕਿੰਨੀ ਦੂਰ ਆ ਤੇ ਐਨ ਕਲੀਅਰ ਦੀਂਹਦਾ ਆਪਾਂ ਨੂੰ। ਕਿੰਨੇ ਬੰਦੇ ਖੜੇ ਨੇ, ਹਰੇਕ ਚੀਜ਼ ਆਪਾਂ ਨੂੰ ਕਲੀਅਰ ਦੀਂਹਦੀ ਆ, ਐ ਨਹੀਂ ਲੱਗਦਾ ਵੀ ਆਪਾਂ ਬਹੁਤ ਦੂਰ ਖੜੇ ਆ।
ਖਿੱਚ ਲੂੰ। ਕਲੀਅਰ ਖਿੱਚਦਾ। ਕਲੀਅਰ ਹੀ ਆ।
ਕਿੱਥੋਂ ਆਪਾਂ ਰੇਤਾ ਚੱਕ ਕੇ ਲਿਆਉਣੇ ਆ, ਉਹ ਦੂਜੀ ਕੋਰਨਰ ਤੇ, ਹਨਾ, ਆਪਣਾ ਦੂਜੇ ਸਿਰੇ ਜਾ ਕੇ ਤੇ ਉੱਥੋਂ ਚੱਕ ਕੇ ਦੇਖ ਲੈ ਕਿੰਨੀ ਦੂਰ ਆ, ਉੱਥੋਂ ਕਲੀਅਰ ਦੀਂਹਦਾ, ਤੁਸੀਂ ਦੇਖ ਲਓ।
ਪੁੱਠੇ ਹੱਲ ਨਾਲ ਬਾਹਲਾ ਵਧੀਆ ਹੋਣਾ ਸੀਗਾ।
ਤੇ ਇੱਥੋਂ ਬਈ ਆਪਾਂ ਭਰ ਭਰ ਕੇ ਲਿਆਉਣੇ ਆ ਤੇ ਲਿਆ ਕੇ ਤੇ ਇੱਥੇ ਲਾਉਣੇ ਆ। ਇਹ ਲਾਇਆ ਹੀ ਤਾਂ ਸੀਗਾ ਅੱਜ। ਤੁਸੀਂ ਦੇਖ ਲਓ, 855 ਉੱਥੋਂ ਤੁਰ ਪਿਆ।
JBC ਕਿੱਥੋਂ ਦੀ?
ਤੇ ਕਿੰਨੀ ਦੂਰ ਆ ਦੇਖ ਲਓ।
ਆ ਮਿੱਟੀ ਪੁੱਠੇ ਕਰਾਏ ਨਾ ਵਧੀਆ ਹੋਣੀ।
ਐਨ ਕਲੀਅਰ ਦੇਖੋ ਬਈ ਕਿੱਥੇ ਖੜਾ ਗਾ। ਸੜਕ ਪੱਟੀ ਗਈ।
ਨਹੀਂ, ਹੁਣ ਵੀ ਲਾਈ ਜਾਂਦੇ ਆ, ਪੁੱਠੇ ਕਰਾਏ ਨਾ ਬੈਕ ਉਹ ਪੁੱਠਾ ਪੈ ਜਾਂਦਾ ਨਾ। ਬੈਕ ਨੂੰ ਸਿੱਧੀ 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 ਹੁੰਦੀ।
ਹੋਰ ਕੁਲਦੀਪ ਸਾਹਿਬ, ਬਹੁਤ ਸੋਹਣਾ ਕਾਰਜ ਕਰ ਰਹੇ ਹੋ ਤੁਸੀਂ ਰਾਹ ਵਾਲਾ ਯਾਰ।
ਰਾਹ ਪੂਰਾ ਕਰਨਾ ਚਾਹੀਦਾ।
ਬਹੁਤ ਵਧੀਆ ਬਈ।